ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਬਾਹਾਂ ਦੀ ਕਟਾਈ ਤੇ। ਬਾਹਾਂ ਆਪਾਂ ਨੇ ਜਿਹੜੀਆਂ ਨੇ ਅੱਧੀਆਂ ਬਣਾਉਣੀਆਂ ਨੇ, ਠੀਕ ਹੈ ਜੀ। ਤੇ ਆਪਾਂ ਬਾਹਾਂ ਦੀ ਕਟਾਈ ਕਰਨੀ ਸ਼ੁਰੂ ਕਰਾਂਗੇ। ਇਹਦੀ ਸ਼ਰਟ ਦੀ ਕਟਾਈ ਆਪਾਂ ਨੇ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈਗਾ, ਆਪਾਂ ਨੇ ਵੀਡੀਓ ਅਪਲੋਡ ਕਰ ਦਿੱਤੀ ਹੈ ਆਪਣੇ ਚੈਨਲ ਉੱਪਰ, ਉਹ ਤੁਸੀਂ ਦੇਖ ਲਿਓ, ਠੀਕ ਹੈ ਜੀ। ਬਾਹਾਂ ਦੇ ਵਿੱਚ ਆਪਾਂ ਨੇ ਕਾਟ ਕਿਸ ਤਰ੍ਹਾਂ ਪਾਉਣੀ ਹੈ ਤੇ ਫਰੰਟ ਕਾਟ ਕਿਵੇਂ ਪਾਉਣੀ ਹੈ, ਉਹ ਮੈਂ ਤੁਹਾਨੂੰ ਇਸ ਵਿੱਚ ਦੱਸੂੰਗੀ ਇਹ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸ਼ਰਟ ਦੀ ਕਟਾਈ ਦੇ ਵਿੱਚ ਮੈਂ ਤੁਹਾਨੂੰ ਪਲੇਟਾਂ ਕਿਵੇਂ ਪਾਉਣੀਆਂ ਨੇ ਤੇ ਸਾਰਾ ਉਹਦੇ ਵਿੱਚ ਨਾਪ ਵਗੈਰਾ ਸਾਰਾ ਤੁਹਾਨੂੰ ਦੱਸਿਆ ਹੈ ਵੀ ਕਿਸ ਤਰ੍ਹਾਂ ਆਪਾਂ ਨੇ ਕਿੰਨੇ ਨਾਪ ਤੇ ਕਿਵੇਂ ਕਰਨਾਗਾ, ਕਿਵੇਂ ਮਾਰਕ ਕਰਨੇ ਨੇ, ਉਹ ਆਪਾਂ ਨੇ ਤੁਹਾਨੂੰ ਸਾਰਾ ਦੱਸਿਆ ਹੋਇਆ ਉਹਦੇ ਵਿੱਚ, ਉਹ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਆਹ ਆਪਾਂ ਸ਼ਰਟ ਦੀ ਕਟਾਈ ਤੋਂ ਬਾਅਦ ਆਪਣੇ ਕੋਲ ਕੱਪੜਾ ਬਚਿਆ ਸੀ, ਤਾਂ ਆਪਾਂ ਨੇ ਇਹਦੇ ਵਿੱਚੋਂ ਹੁਣ ਬਾਹਾਂ ਨੇ ਜਿਹੜੀਆਂ ਬਣਾਉਣੀਆਂ ਨੇ, ਠੀਕ ਹੈ ਜੀ। ਇਹਦੇ ਫਲਾਵਰ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲਏ ਨੇ, ਉੱਪਰਲੀ ਸਾਈਡ ਨੂੰ ਜਾਂਦੇ ਰੱਖੇ ਨੇ ਕਿ ਜਿੱਧਰਲੀ ਸਾਈਡ ਆਪਾਂ ਮੋਢਾ ਕੱਢਣਾ ਇਹਦਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ, ਦੋਨੇ ਬਾਹਾਂ ਇਹਦੇ ਵਿੱਚ ਹੀ ਨੇਗੀਆਂ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਦੋ ਬਾਹਾਂ ਹੋ ਗਈਆਂ ਇਹ। ਹੁਣ ਆਪਾਂ ਮੋਢਾ ਮਿਣਾਂਗੇ। 11.5 ਇੰਚ ਦਾ ਮੋਢਾ ਆਪਾਂ ਨੇ ਰੈਡੀ ਰੱਖਣਾ ਗਾ, ਕਿਉਂਕਿ ਕਾਫੀ ਭਾਰੇ ਨੇ ਉਹ ਜਿਨ੍ਹਾਂ ਦਾ ਸੂਟ ਹੈ ਇਹ। 11 ਇੰਚ ਮੋਢਾ ਆਪਾਂ ਨੇ ਤਿਆਰ ਰੱਖਣਾ, ਤਾਂ ਇਹਦੇ ਵਿੱਚ ਥੋੜੀਆਂ ਥੋੜੀਆਂ ਮਿਆਨੀਆਂ ਵਾਂਗ ਇੱਕ ਜੋੜ ਪਊਗਾ, ਤਾਂ ਫਿਰ ਉਹ ਆਪਾਂ ਜੋੜ ਇਹਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਜੋੜ ਵਾਲੀਆਂ ਬਾਹਾਂ ਬਣਨਗੀਆਂ ਇਹ, ਮੈਂ ਤੁਹਾਨੂੰ ਬਣਾਉਣੀਆਂ ਦੱਸੂੰਗੀ ਕਿਵੇਂ ਬਣਾਉਣੀਆਂ ਨੇ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਲੰਬਾਈ ਹੈ, 8 ਇੰਚ ਦੀ ਲੰਬਾਈ ਇਹਦੀ ਤਿਆਰ ਆ ਬਾਹਾਂ ਦੀ। ਅੱਧਾ ਇੰਚ ਆਪਣਾ ਉੱਪਰ ਆਊਗਾ ਮੋਢਿਆਂ ਦੀ ਸਿਲਾਈ ਦੇ ਵਿੱਚ, ਠੀਕ ਹੈ ਜੀ। ਤਾਂ ਆਪਾਂ ਨੇ ਸਾਰਾ ਹੀ ਰੱਖ ਲੈਣਾ। ਇਹਦੇ ਵਿੱਚ ਆਪਾਂ ਨੇ ਲੈਸ ਆ ਜਿਹੜੀ ਉਹ ਪਾਉਣੀ ਹੈਗੀ, 1.5 ਇੰਚ ਆਪਾਂ ਨੇ ਐਕਸਟਰਾ ਰੱਖਿਆ ਇਹਦੇ ਵਿੱਚ, ਜਿੰਨਾ ਹੈਗਾ ਇਹ ਕੱਪੜਾ ਆਪਾਂ ਨੇ ਸਾਰਾ ਹੀ ਰੱਖ ਲਿਆ, ਠੀਕ ਹੈ ਜੀ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, 7 ਇੰਚ ਤੇ ਇਹਦੇ ਲਈ ਮੂਹਰੀ ਦਾ ਮਾਰਕ ਕਰਾਂਗੇ। ਇੰਨਾ ਆਪਾਂ ਨੇ 1.5 ਇੰਚ ਇਹਦੇ ਲਈ ਐਕਸਟਰਾ ਰੱਖ ਲੈਣਾ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, 3.5 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰਨਾਗਾ, ਖੁੱਲੀ ਸਾਈਡ, ਜਿੱਧਰਲੀ ਸਾਈਡ ਇਹ ਖੁੱਲੀ ਆ, ਠੀਕ ਹੈ ਜੀ, ਉਧਰਲੀ ਸਾਈਡ ਤੋਂ ਆਪਾਂ ਨੇ ਮਾਰਕ ਕਰਨਾ ਇਹ ਕਾਟ ਪਾਉਣ ਦੇ ਲਈ, ਠੀਕ ਹੈ ਜੀ। ਤਾਂ ਆਪਾਂ ਨੇ ਇੱਥੋਂ ਕਾਟ ਪਾਉਣੀ ਸ਼ੁਰੂ ਕਰਨੀ ਹੈ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਪਾਉਂਦੇ ਪਾਉਂਦੇ ਹਲਕਾ ਹਲਕਾ ਇਹਨੂੰ ਡਾਊਨ ਕਰ ਦੇਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਆ ਜਿਹੜੀ ਇੱਥੇ ਪਾ ਦੇਣੀ ਹੈ। ਆਹ ਕਾਟ ਇਹਦੇ ਨਾਲ ਮਿਲਾ ਦੇਣੀ ਹੈ, ਜਿਹੜੀ ਆਪਾਂ ਨੇ 3.5 ਇੰਚ ਦਾ ਆਪਾਂ ਨੇ ਜਿਹੜਾ ਮਾਰਕ ਕਰਿਆ, ਉਹਦੇ ਨਾਲ ਆਪਾਂ ਨੇ ਇਹ ਮਿਲਾ ਦੇਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਆ ਜਿਹੜੀ ਪਾ ਦੇਣੀ ਆ। ਫਿਰ ਆਪਾਂ ਨੇ ਉਸ ਤੋਂ ਬਾਅਦ ਇਸ ਤਰ੍ਹਾਂ ਮਿਲਾ ਦੇਣਾ ਇਹਨੂੰ, ਠੀਕ ਹੈ ਜੀ, ਕਿਉਂਕਿ ਇੱਥੇ ਆਪਾਂ ਨੇ ਜਿਹੜੇ ਜੋੜ ਨੇ ਉਹ ਪਾਉਣੇ ਨੇ। ਇੱਥੋਂ ਹੁਣ ਆਪਾਂ ਇਹਦੀ ਕਟਾਈ ਕਰ ਦਾਂਗੇ। ਠੀਕ ਹੈ ਜੀ। ਇੱਕ ਆਪਾਂ ਟੱਕ ਇੱਥੇ ਲਗਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਕਟਾਈ ਕਰ ਦਾਂਗੇ ਬਾਹਾਂ ਦੀ ਤੇ ਇੱਥੋਂ ਆਪਾਂ ਕੱਪੜੇ ਨੂੰ ਅਲੱਗ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਫਰੰਟ ਕਾਟ ਪਾਵਾਂਗੇ, ਠੀਕ ਹੈ ਜੀ। ਫਰੰਟ ਕਾਟ ਆਪਾਂ ਨੇ ਜਦੋਂ ਪਾਉਣੀ ਹੈ ਤਾਂ ਆਪਾਂ ਸ਼ੁਰੂ ਤੋਂ ਹਲਕਾ ਹਲਕਾ ਇਹਨੂੰ ਇਸ ਤਰ੍ਹਾਂ ਰੱਖਣਾਗਾ, ਜ਼ਿਆਦਾ ਨਹੀਂ ਵਧਾਉਣਾ ਹੈਗਾ। ਥੋੜਾ ਥੋੜਾ ਵਧਾ ਕੇ ਆਪਾਂ ਨੇ ਫੇਰ ਹੀ 1 ਇੰਚ ਤੇ ਮਾਰਕ ਕਰਨਾ। ਇਸ ਤਰ੍ਹਾਂ 1 ਇੰਚ ਤੇ ਲੈ ਆਉਣੀ ਆ ਆਪਾਂ ਨੇ ਇਹ ਮਾਰਕ ਕਰਨ ਦੇ ਲਈ ਨਿਸ਼ਾਨ ਆ ਜਿਹੜਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ 1 ਇੰਚ ਤੇ ਮਾਰਕ ਕਰ ਲੈਣਾ, ਦੇਖ ਸਕਦੇ ਹੋ ਤੁਸੀਂ। ਹਲਕਾ ਹਲਕਾ ਕਰਦੇ ਕਰਦੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਇੱਥੇ ਮਿਲਾ ਦੇਣਾ, ਠੀਕ ਹੈ ਜੀ। ਇੱਥੇ ਤਾਂ ਫਿਰ ਜੋੜ ਲੱਗ ਜਾਣਾਗਾ, ਠੀਕ ਹੈ ਜੀ। ਇੱਥੇ ਤੱਕ ਸਿਲਾਈ ਆ ਜਾਣੀ ਹੈ, ਇੰਨੀ ਦੂਰ ਤੱਕ ਇਹ ਕਾਟ ਨਹੀਂ ਹੁੰਦੀ ਇਹ, ਠੀਕ ਹੈ ਜੀ। ਤਾਂ ਜਦੋਂ ਆਪਾਂ ਨੇ ਕਾਟ ਹੁਣ ਆਪਾਂ ਨੇ ਕੈਂਚੀ ਨਾਲ ਪਾਉਣੀ, ਇੱਕ ਵਾਰ ਕੱਪੜਾ ਜ਼ਰੂਰ ਚੈੱਕ ਕਰ ਲੈਣਾ ਪਹਿਲਾਂ ਵੀ ਅੰਦਰਲੀ ਸਾਈਡ ਦੋਨੇ ਕੱਪੜੇ ਸਿੱਧੇ ਹੋਣ ਜਾਂ ਹੋਣ ਪੁੱਠੇ, ਠੀਕ ਹੈ ਜੀ। ਨਹੀਂ ਜਿਹੜੀਆਂ ਬਾਹਾਂ ਨੇਗੀਆਂ ਇੱਕ ਸਾਈਡ ਦੀਆਂ ਬਣ ਜਾਣਗੀਆਂ। ਫਿਰ ਆਪਾਂ ਨੇ ਇੱਥੇ ਕਾਟ ਆ ਜਿਹੜੀ ਪਾ ਦੇਣੀ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਜਿਹੜਾ ਹੁਣ ਆਪਾਂ ਨੇ ਜੋੜ ਪਾਉਣਾ ਉਹ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ ਜੀ। ਦੋਸਤੋ, ਆਪਾਂ ਨੇ ਹੁਣ ਜਿਹੜੀਆਂ ਮੋਢਿਆਂ ਦੀਆਂ ਕਾਟਾਂ ਪਾਈਆਂ ਸੀ ਨਾ ਕਮੀਜ਼ ਦੇ ਵਿੱਚ, ਉਹ ਆਪਾਂ ਨੇ ਕਾਟਾਂ ਜਿਹੜੀਆਂ ਇਹ ਲੈ ਲਈਆਂ ਨੇ ਇਸ ਤਰ੍ਹਾਂ। ਹੁਣ ਆਪਾਂ ਨੇ ਇਹਨਾਂ ਨੂੰ ਰੱਖ ਲਿਆ, ਦੋ ਕਾਟਾਂ ਲਈਆਂ ਨੇ, ਆਪਾਂ ਇਹਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫੋਲਡ ਕਰ ਲੈਣਾ ਆਪਾਂ ਨੇ, ਥੋੜਾ ਜਿਹਾ ਵਧਾ ਕੇ ਆਪਾਂ ਇਧਰਲੀ ਸਾਈਡ ਤੋਂ ਰੱਖਾਂਗੇ। ਜਿੰਨਾ ਆਪਾਂ ਨੂੰ ਚਾਹੀਦਾ ਮਾਰਜਨ ਦੇ ਲਈ ਓਨਾ ਆਪਾਂ ਇੱਥੇ ਅਟੈਚ ਕਰਾਂਗੇ ਕੱਪੜਾ। 11 ਇੰਚ ਤੇ ਆਪਾਂ ਆਪਣਾ ਮੋਢਾ ਤਾਂ ਰੈਡੀ ਹੈਗਾ ਹੀ ਹੈਗਾ, ਤਾਂ ਆਪਾਂ ਨੇ ਇਹਦੇ ਵਿੱਚ 1.5-2 ਇੰਚ ਐਕਸਟਰਾ ਕੱਪੜਾ ਲੈਣਾਗਾ, ਠੀਕ ਹੈ ਜੀ। ਕਈ ਵਾਰ ਵੱਧ ਘੱਟ ਖੁੱਲਾ ਕਰਨਾ ਪੈ ਜਾਂਦਾ, ਇਸ ਕਰਕੇ ਜਿੰਨਾ ਆਪਾਂ ਨੂੰ ਸਿਲਾਈ ਦੇ ਵਿੱਚ ਆਊਗਾ ਕੱਪੜਾ ਓਨਾ ਆਪਾਂ ਨੇ ਇਹਦੇ ਉੱਪਰ ਇਸ ਤਰ੍ਹਾਂ ਧਰ ਲੈਣਾਗਾ। ਥੋੜਾ ਜਿਹਾ ਹੀ ਜੋੜ ਇਸ ਤਰ੍ਹਾਂ ਪਊਗਾ, ਇਹ ਜ਼ਿਆਦਾ ਨਹੀਂ ਪੈਂਦਾ ਹੈਗਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਹੀ ਜੋੜ ਪੈਣਾ ਇਹ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਪੈ ਜਾਣਾ ਇਹ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਵੀ ਵਿਚਕਾਰੋਂ ਕੱਟ ਦੇਣਾਗਾ, ਕਿਉਂਕਿ ਚਾਰ ਨੇ ਜਿਹੜੇ ਇਹ ਪੈਣਗੇ ਜੋੜ, ਠੀਕ ਹੈ ਜੀ। ਇਸ ਤਰ੍ਹਾਂ ਇਧਰਲੀ ਸਾਈਡ ਤੋਂ ਆਪਾਂ ਕਾਟ ਵਾਂਗ ਪਾ ਦਾਂਗੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।